ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫ਼ਜ਼ ਚੈਨਲ ਤੇ ਅੱਜ ਫੇਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ ਚੜ੍ਹੇ ਤੁਰੰਗ ਉਡਾਵੈ ਬਾਜ ਪੁਸਤਕ ਦਾ ਅਗਲਾ ਭਾਗ। ਕੱਲ੍ਹ ਆਪਾਂ ਭਾਗ ਨੰਬਰ ਚੌਵੀ ਤੁਹਾਡੇ ਸਾਹਮਣੇ ਪੇਸ਼ ਕੀਤਾ ਸੀ। ਅੱਜ ਵਾਰੀ ਹੈ ਭਾਗ ਨੰਬਰ ਪੱਚੀ ਦੀ। ਤਾਂ ਸ਼ੁਰੂ ਕਰਦੇ ਹਾਂ ਜੀ। ਤੋ ਸ਼ਾਹ ਕੇ ਦਿਲ ਇੱਕ ਦਿਨ ਅਈ, ਮੁਲਾਕਾਤ ਨ ਸਿੰਘ ਕਬ ਪਈ। ਕਿੱਡੇ ਕਿਰਦਾਰ ਦਾ ਮਾਲਕ ਹੈ ਇਹ ਬਘੇਲ ਸਿੰਘ। ਬਚਨ ਦਾ ਪੱਕਾ, ਤੇਗ ਦਾ ਧਨੀ, ਜੱਤ ਸੱਤ ਵਿੱਚ ਹਨੂਮਾਨ ਨੂੰ ਵੀ ਟੱਕਰ ਦੇ ਦੇਵੇ। ਕੀ ਕੀਤਾ ਹੈ ਇਹਨਾਂ ਨਾਲ ਇਹਨਾਂ ਦੇ ਗੁਰੂ ਨੇ? ਕੀ ਘੋਲ ਕੇ ਪਿਆਇਆ ਹੈ ਕਿ ਇਹਨਾਂ ਦੇ ਨਿਸ਼ਾਨੇ ਇੰਨੇ ਦ੍ਰਿੜ ਹਨ ਤੇ ਲਗਭਗ ਨਾਮੁਮਕਿਨ ਟੀਚਿਆਂ ਨੂੰ ਸਰ ਕਰਦੇ ਵੀ ਇਹ ਸਿਧਾਂਤ ਦਾ ਪੱਲਾ ਨਹੀਂ ਛੱਡਦੇ। ਜੰਗ ਦੇ ਮੈਦਾਨ ਵਿੱਚ ਨਾ ਚਾਹੁੰਦੇ ਹੋਏ ਵੀ ਵੱਡੇ ਤੋਂ ਵੱਡਾ ਯੋਧਾ ਕਦੇ ਨਾ ਕਦੇ ਅਸੂਲਾਂ ਤੋਂ ਥਿੜਕ ਹੀ ਜਾਂਦਾ ਹੈ। ਪਰ ਬਘੇਲ ਸਿੰਘ, ਅੱਲਾ ਸਾਨੂੰ ਵੀ ਕਦੇ ਐਸੇ ਕਿਰਦਾਰ ਨਾਲ ਨਵਾਜ਼ੇ। ਸ਼ਾਹ ਆਲਮ ਬੋਲਿਆ, ਆਮੀਨ। ਦਿੱਲੀ ਦੇ ਬਾਦਸ਼ਾਹ ਦੇ ਉਪਰੋਕਤ ਬੋਲ ਸੁਣ ਕੇ ਰਾਮਦਿਆਲ ਵਜ਼ੀਰ ਦੇ ਮੂੰਹੋਂ ਨਿਕਲਿਆ, ਬਹੁਤ ਮੁਤਾਸਰ ਹਨ ਹਜ਼ੂਰ ਸਰਦਾਰ ਬਘੇਲ ਸਿੰਘ ਦੇ ਕਿਰਦਾਰ ਤੋਂ। ਕਿਉਂ ਨਾ ਹੋਵਾਂ, ਮੈਂ ਹੀ ਕਿਉਂ, ਕਿਉਂ ਕੋਈ ਵੀ ਕਿਉਂ ਨਾ ਹੋਵੇ। ਹਮਲਾਵਰ ਕਦੇ ਉਸ ਥਾਂ ਐਸਾ ਵਿਹਾਰ ਕਰਦੇ ਹਨ ਜਿਹੜੀ ਥਾਂ ਲੁੱਟਣ ਆਏ ਹੋਣ। ਮੈਨੂੰ ਤਾਂ ਰੰਜ਼ ਹੈ ਸਗੋਂ ਸਾਡੇ ਕਾਜ਼ੀ ਮੌਲਾਣਿਆਂ ਉੱਤੇ ਕਿ ਕਿਉਂ ਉਹਨਾਂ ਇਸ ਯੋਧੇ ਫਕੀਰ ਦਾ ਵਿਰੋਧ ਕੀਤਾ। ਵਜ਼ੀਰ ਸਾਹਿਬ, ਕੀ ਕਿਸੇ ਵੀ ਤਰ੍ਹਾਂ ਕੋਈ ਵੀ ਬਿਧ ਐਸੀ ਨਹੀਂ ਬਣਾ ਸਕਦੇ ਕਿ ਮੇਰੀ ਬਘੇਲ ਸਿੰਘ ਨਾਲ ਇੱਕ ਮੁਲਾਕਾਤ ਹੋ ਸਕੇ? ਤਖ਼ਤ, ਤਾਜ, ਧਰਮ, ਦੁਸ਼ਮਣੀ, ਮਿੱਤਰਤਾ, ਇਹ ਸਭ ਨਾਲੋਂ ਵੱਖ ਹੋ ਕੇ ਮੈਂ ਇੱਕ ਵਾਰ ਉਸ ਯੋਧੇ ਦੀ ਸੰਗਤ ਮਾਣਨੀ ਚਾਹੁੰਦਾ ਹਾਂ। ਬਾਦਸ਼ਾਹ ਨੇ ਸਰਦਾਰ ਨੂੰ ਮਿਲਣ ਦੀ ਆਪਣੀ ਦਿਲੀ ਇੱਛਾ ਰਾਮਦਿਆਲ ਵਜ਼ੀਰ ਦੇ ਸਾਹਮਣੇ ਰੱਖੀ। ਬਿਨਾਂ ਸ਼ੱਕ ਅਸੀਂ ਉਸ ਨੂੰ ਕੋਈ ਲਾਲਚ ਦੇ ਕੇ ਨਹੀਂ ਬੁਲਾ ਸਕਦੇ। ਡਰ ਉਹ ਜ਼ਿਬਰਾਇਲ ਦਾ ਨਹੀਂ ਮੰਨਦੇ, ਸੋਨੇ ਚਾਂਦੀ ਨੂੰ ਮਿੱਟੀ ਤੁਲ ਜਾਣਦੇ ਹਨ। ਭੁੱਖਾਂ ਸਭ ਤਰ੍ਹਾਂ ਦੀਆਂ ਜਿੱਤ ਚੁੱਕੇ ਹਨ। ਪਰ ਕੀ ਇਹਨਾਂ ਸਭ ਸ਼ੈਆਂ ਤੋਂ ਮੁਕਤ ਇਨਸਾਨ ਨੂੰ ਮਿਲਣ ਦਾ ਕੋਈ ਰਾਹ ਹੋ ਸਕਦਾ ਹੈ? ਬਾਦਸ਼ਾਹ ਨੇ ਵਜ਼ੀਰ ਨੂੰ ਮੁੜ ਮੁਖਾਤਿਬ ਹੁੰਦਿਆਂ ਕਿਹਾ, ਸਾਡੇ ਜਿੰਨੇ ਵੀ ਅਮੀਰ ਅੱਜ ਤੱਕ ਬਘੇਲ ਸਿੰਘ ਨੂੰ ਮਿਲ ਕੇ ਆਏ ਹਨ, ਉਹ ਉਸ ਦੀਆਂ ਤਾਰੀਫਾਂ ਦੇ ਪੁੱਲ ਬਣਦੇ ਨਹੀਂ ਥੱਕਦੇ। ਪਰ ਸਾਡੇ ਮੰਦੇ ਭਾਗ ਕਿ ਉਹ ਕਦ ਦਾ ਦਿੱਲੀ ਡੇਰਾ ਲਾਈ ਬੈਠਾ ਹੈ ਤੇ ਅਸੀਂ ਅੱਜ ਤੱਕ ਉਸ ਦਾ ਦੀਦਾਰ ਨਹੀਂ ਕਰ ਸਕੇ।
ਤੁਸੀਂ ਜਾਓ ਵਜ਼ੀਰ ਸਾਹਬ, ਕਿਸੇ ਵੀ ਤਰੀਕੇ, ਭਾਵੇਂ ਮਿੰਨਤ ਤਰਲਾ ਹੀ ਕਰਨਾ ਪਵੇ, ਸਰਦਾਰ ਨੂੰ ਕਿਲ੍ਹੇ ਵਿੱਚ ਲੈ ਕੇ ਆਵੋ। ਜੀ ਹਜ਼ੂਰ। ਸ਼ਾਇਦ ਤੁਸੀਂ ਸਰਦਾਰ ਬਘੇਲ ਸਿੰਘ ਦੀ ਦਿਆਲਤਾ ਤੋਂ ਵੀ ਜਾਣੂ ਹੋਵੋਗੇ। ਸਿਰਫ਼ ਬਘੇਲ ਸਿੰਘ ਕਿਉਂ, ਸਾਰੇ ਸਿੱਖ ਸਰਦਾਰ ਹੀ ਦਿਆਲਤਾ ਦੀ ਮੂਰਤ ਹਨ। ਸ਼ਰਨ ਆਇਆਂ ਨੂੰ ਖਾਲਸਾ ਕੰਠ ਨਾਲ ਲਾਉਂਦਾ ਹੈ ਹਜ਼ੂਰ। ਇਹ ਉਹਨਾਂ ਦੇ ਸੁਭਾਅ ਦਾ ਮੁੱਖ ਗੁਣ ਹੈ। ਜੰਗ ਦੇ ਮੈਦਾਨ ਵਿੱਚੋਂ ਭੱਜੇ ਜਾਂਦੇ ਦੁਸ਼ਮਣ ਦੀ ਪਿੱਠ ਉੱਤੇ ਵੀ ਉਹ ਵਾਰ ਨਹੀਂ ਕਰਦੇ। ਜਲਾਲਾਬਾਦ ਵਿੱਚ ਜਿਹੜੇ ਸਿਪਾਹੀ ਕਿਲ੍ਹੇ ਵਿੱਚੋਂ ਘਾਹ ਮੂੰਹ ਵਿੱਚ ਲੈ ਕੇ ਭੱਜਦੇ ਸਨ, ਖਾਲਸੇ ਨੇ ਉਹਨਾਂ ਦੇ ਪਿੰਡੇ 'ਤੇ ਝਰੀਟ ਵੀ ਨਹੀਂ ਮਾਰੀ। ਦੁਰਾਨੀ ਬਾਦਸ਼ਾਹ ਨਾਲ ਆਏ ਕਾਜ਼ੀ ਨੂਰ ਮੁਹੰਮਦ ਨੇ ਆਪਣਾ ਜੰਗਨਾਮਾ ਇਹਨਾਂ ਸਰਦਾਰਾਂ ਦੀਆਂ ਸਿਫ਼ਤਾਂ ਨਾਲ ਹੀ ਭਰ ਛੱਡਿਆ ਹੈ ਹਜ਼ੂਰ। ਅੱਛਾ, ਕੀ ਆਖਦਾ ਹੈ ਉਹ, ਜ਼ਰਾ ਮੈਨੂੰ ਵੀ ਦੱਸ। ਵਜ਼ੀਰ ਦੀ ਆਖ਼ਰੀ ਗੱਲ ਸੁਣ ਕੇ ਬਾਦਸ਼ਾਹ ਦੀ ਉਤਸੁਕਤਾ ਵਧ ਗਈ ਸੀ। ਉਹ ਆਖਦਾ ਹੈ ਹਜ਼ੂਰ, ਕਿ ਮੈਂ ਸਿੰਘਾਂ ਨੂੰ ਸ਼ੇਰ ਕਹਿੰਦਾ ਹਾਂ ਤੇ ਸੱਚ-ਮੁੱਚ ਇਹ ਜੰਗ ਦੇ ਮੈਦਾਨ ਦੇ ਸ਼ੇਰ ਹੀ ਹਨ। ਜੇ ਤੁਹਾਨੂੰ ਮੇਰੇ 'ਤੇ ਯਕੀਨ ਨਹੀਂ ਤਾਂ ਉਹਨਾਂ ਦੁਰਾਨੀ ਲੜਾਕਿਆਂ, ਜਿਹੜੇ ਇਹਨਾਂ ਦੀਆਂ ਤੇਗਾਂ ਦਾ ਸਾਹਮਣਾ ਕੀਤਾ ਹੈ, ਮੇਰੀ ਗੱਲ ਦੇ ਗਵਾਹ ਉਹ ਤੀਹ ਹਜ਼ਾਰ ਸੂਰਮੇ ਹਨ ਜੋ ਇਹਨਾਂ ਨਾਲ ਰਣ ਭੂਮੀ ਵਿੱਚ ਜੂਝੇ। ਤੀਹ ਹਜ਼ਾਰ ਸੂਰਮੇ! ਇਹ ਕਿਹੜੀ ਜੰਗ ਦੀ ਵਾਰਤਾ ਹੈ? ਬਾਦਸ਼ਾਹ ਸ਼ਾਇਦ ਦਰਬਾਰ ਸਾਹਿਬ ਪਰਕਰਮਾ ਵਿੱਚ ਹੋਈ ਉਸ ਜੰਗ ਤੋਂ ਵਾਕਫ਼ ਨਹੀਂ ਸੀ। ਅੰਮ੍ਰਿਤਸਰ ਦੀ ਜੰਗ ਹਜ਼ੂਰ, ਜਿਸ ਨੇ ਅਬਦਾਲੀ ਦੇ ਪੈਰ ਮੁੜ ਦੁਬਾਰਾ ਹਿੰਦੋਸਤਾਨ ਵਿੱਚ ਨਹੀਂ ਲੱਗਣ ਦਿੱਤੇ। ਜਾਂ ਕਹਿ ਲਓ, ਜਿਹੜੀ ਜੰਗ ਨੇ ਅਬਦਾਲੀ ਨੂੰ ਐਸਾ ਡਰਾਇਆ ਕਿ ਉਹ ਪੰਜਾਬ ਦੇ ਨਾਂ ਤੋਂ ਘਬਰਾਉਣ ਲੱਗਾ। ਹਿੰਦੋਸਤਾਨ ਵਿੱਚ ਤਾਂ ਅਬਦਾਲੀ ਤਾਂ ਹੀ ਆਉਂਦਾ ਨਾ, ਜੇ ਸਿੰਘ ਪੰਜਾਬ ਟੱਪਣ ਦਿੰਦੇ। ਇਹ ਉਸ ਜੰਗ ਦੀ ਗੱਲ ਹੈ ਹਜ਼ੂਰ। ਜਲਾਲਾਬਾਦ ਵਿੱਚ ਜਿਹੜੇ ਸਿਪਾਹੀ ਕਿਲ੍ਹੇ ਵਿੱਚੋਂ ਘਾਹ ਮੂੰਹ ਵਿੱਚ ਲੈ ਕੇ ਭੱਜੇ ਸਨ, ਖਾਲਸੇ ਨੇ ਉਹਨਾਂ ਦੇ ਪਿੰਡੇ 'ਤੇ ਝਰੀਟ ਵੀ ਨਹੀਂ ਮਾਰੀ। ਦੁਰਾਨੀ ਬਾਦਸ਼ਾਹ ਨਾਲ ਆਏ ਕਾਜ਼ੀ ਨੂਰ ਮੁਹੰਮਦ ਨੇ ਆਪਣਾ ਜੰਗਨਾਮਾ ਇਹਨਾਂ ਸਰਦਾਰਾਂ ਦੀਆਂ ਸਿਫ਼ਤਾਂ ਨਾਲ ਹੀ ਭਰ ਛੱਡਿਆ ਹੈ ਹਜ਼ੂਰ। ਅੱਛਾ, ਕੀ ਆਖਦਾ ਹੈ ਉਹ, ਜ਼ਰਾ ਮੈਨੂੰ ਵੀ ਦੱਸ। ਵਜ਼ੀਰ ਦੀ ਆਖ਼ਰੀ ਗੱਲ ਸੁਣ ਕੇ ਬਾਦਸ਼ਾਹ ਦੀ ਉਤਸੁਕਤਾ ਵਧ ਗਈ ਸੀ। ਉਹ ਆਖਦਾ ਹੈ ਹਜ਼ੂਰ, ਕਿ ਮੈਂ ਸਿੰਘਾਂ ਨੂੰ ਸ਼ੇਰ ਕਹਿੰਦਾ ਹਾਂ ਤੇ ਸੱਚ-ਮੁੱਚ ਇਹ ਜੰਗ ਦੇ ਮੈਦਾਨ ਦੇ ਸ਼ੇਰ ਹੀ ਹਨ। ਜੇ ਤੁਹਾਨੂੰ ਮੇਰੇ 'ਤੇ ਯਕੀਨ ਨਹੀਂ ਤਾਂ ਉਹਨਾਂ ਦੁਰਾਨੀ ਲੜਾਕਿਆਂ, ਜਿਹੜੇ ਇਹਨਾਂ ਦੀਆਂ ਤੇਗਾਂ ਦਾ ਸਾਹਮਣਾ ਕੀਤਾ, ਮੇਰੀ ਗੱਲ ਦੇ ਗਵਾਹ ਉਹ ਤੀਹ ਹਜ਼ਾਰ ਸੂਰਮੇ ਹਨ ਜੋ ਇਹਨਾਂ ਨਾਲ ਰਣ ਭੂਮੀ ਵਿੱਚ ਜੂਝੇ। ਤੀਹ ਹਜ਼ਾਰ ਸੂਰਮੇ! ਇਹ ਕਿਹੜੀ ਜੰਗ ਦੀ ਵਾਰਤਾ ਹੈ? ਬਾਦਸ਼ਾਹ ਸ਼ਾਇਦ ਦਰਬਾਰ ਸਾਹਿਬ ਪਰਕਰਮਾ ਵਿੱਚ ਹੋਈ ਉਸ ਜੰਗ ਤੋਂ ਵਾਕਫ਼ ਨਹੀਂ ਸੀ। ਅੰਮ੍ਰਿਤਸਰ ਦੀ ਜੰਗ ਹਜ਼ੂਰ, ਜਿਸ ਨੇ ਅਬਦਾਲੀ ਦੇ ਪੈਰ ਪੈਰ ਮੁੜ ਦੁਬਾਰਾ ਹਿੰਦੁਸਤਾਨ ਵਿੱਚ ਨਹੀਂ ਲੱਗਣ ਦਿੱਤੇ। ਜਾਂ ਕਹਿ ਲਓ ਜਿਹੜੀ ਜੰਗ ਨੇ ਅਬਦਾਲੀ ਨੂੰ ਐਸਾ ਡਰਾਇਆ ਕਿ ਉਹ ਪੰਜਾਬ ਦੇ ਨਾਂ ਤੋਂ ਘਬਰਾਉਣ ਲੱਗਾ। ਹਿੰਦੁਸਤਾਨ ਵਿੱਚ ਤਾਂ ਅਬਦਾਲੀ ਤਾਂ ਹੀ ਆਉਂਦਾ ਨਾ ਜੇ ਸਿੰਘ ਪੰਜਾਬ ਟੱਪਣ ਦਿੰਦੇ। ਇਹ ਉਸ ਜੰਗ ਦੀ ਗੱਲ ਹੈ ਹਜ਼ੂਰ, ਜਦ ਤੀਹ ਸਿਰਲੱਥ ਯੋਧਿਆਂ ਨੇ ਅਬਦਾਲੀ ਦੀ ਤੀਹ ਹਜ਼ਾਰ ਫੌਜ ਦੇ ਦੰਦ ਖੱਟੇ ਕਰ ਦਿੱਤੇ ਸਨ। ਤੀਹ, ਸਿਰਫ਼ ਤੀਹ। ਤੀਹ ਹਜ਼ਾਰ ਦੇ ਅੱਗੇ ਬੱਸ ਤੀਹ। ਬਾਦਸ਼ਾਹ ਦੀਆਂ ਅੱਖਾਂ ਇੰਨੀਆਂ ਅੱਡੀਆਂ ਗਈਆਂ ਕਿ ਜਾਪਦਾ ਸੀ ਕਿ ਡੇਲੇ ਬਾਹਰ ਡਿੱਗ ਪੈਣਗੇ। ਜੀ ਜਹਾਂਪਨਾਹ, ਤੀਹ ਹਜ਼ਾਰ ਦੇ ਅੱਗੇ ਬੱਸ ਤੀਹ। ਨਿਹੰਗ ਸਿੰਘ ਸਰਦਾਰ ਗੁਰਬਖ਼ਸ਼ ਸਿੰਘ ਤੇ ਉਸ ਦੇ ਸਾਥੀ ਸਿੰਘ। ਆਫ਼ਰੀਨ, ਧੰਨ ਨੇ ਇਹ ਲੋਕ। ਕਹਿੰਦਿਆਂ ਬਾਦਸ਼ਾਹ ਨੇ ਆਪਣਾ ਸਿਰ ਫੜ ਲਿਆ। ਕਾਜ਼ੀ ਨੂਰ ਮੁਹੰਮਦ ਅੱਗੇ ਆਖਦਾ ਹੈ, ਜੰਗ ਵਿੱਚ ਜਦ ਇਹ ਭੱਜੇ ਜਾਂਦੇ ਪਿਛਾਂਹ ਮੁੜ ਪੈਣ ਤਾਂ ਇਹਨਾਂ ਤੋਂ ਜਿੰਨੀ ਦੂਰ ਹੋਇਆ ਜਾਏ ਹੋ ਜਾਓ, ਕਿਉਂਕਿ ਫੇਰ ਤਾਂ ਇਹ ਪਾਣੀ ਵੀ ਨਹੀਂ ਪਾਣੀ ਨੂੰ ਵੀ ਅੱਗ ਲਾ ਦਿੰਦੇ ਨੇ। ਜੰਗ ਦੇ ਮੈਦਾਨ ਦੇ ਮਗਰਮੱਛਾਂ ਬਾਰੇ ਹੋਰ ਸੁਣੋ। ਇਹ ਉਸ ਦੁਸ਼ਮਣ ਨੂੰ ਹਵਾ ਵੀ ਨਹੀਂ ਲੱਗਣ ਦਿੰਦੇ ਜੋ ਮੈਦਾਨ ਵਿੱਚੋਂ ਹਥਿਆਰ ਸੁੱਟ ਕੇ ਭੱਜ ਰਿਹਾ ਹੋਵੇ। ਨਾਮਰਦ ਨੂੰ ਮਾਰਨਾ ਇਹਨਾਂ ਦਾ ਸੁਭਾਅ ਨਹੀਂ। ਤੇ ਸਭ ਤੋਂ ਕਮਾਲ ਦੀ ਗੱਲ ਜੋ ਇਹਨਾਂ ਦੇ ਕਿਰਦਾਰ ਬਾਰੇ ਹੈ, ਉਹ ਇਹ ਕਿ ਇਹਨਾਂ ਸਿੰਘਾਂ ਵਿੱਚ ਵਿਭਚਾਰ ਉੱਕਾ ਹੀ ਨਹੀਂ। ਜਨਾਨੀ ਨੂੰ ਭਾਵੇਂ ਜਵਾਨ ਹੋਵੇ, ਭਾਵੇਂ ਬਜ਼ੁਰਗ, ਬੁੱਢੀ ਆਖਦੇ ਹਨ। ਨਾ ਇਹਨਾਂ ਵਿੱਚ ਚੋਰੀ ਹੈ ਤੇ ਨਾ ਹੀ ਵਿਭਚਾਰ। ਲੁੱਟ-ਮਾਰ ਕਰਨ ਲੱਗਿਆਂ ਵੀ ਕਿਸੇ ਜਨਾਨੀ ਨੂੰ ਨਹੀਂ ਛੂੰਹਦੇ, ਭਾਵੇਂ ਰਾਣੀ ਹੋਵੇ, ਦਾਸੀ ਜਾਂ ਗੋਲੀ। ਇਹ ਉਹਨਾਂ ਦੋਹਾਂ ਨਾਲ ਮਿੱਤਰਤਾ ਨਹੀਂ ਰੱਖਦੇ, ਪਹਿਲੇ ਵਿਭਚਾਰੀ ਤੇ ਦੂਜੇ ਸੰਨ੍ਹ ਲਾਉਣ ਵਾਲੇ। ਮੇਰੀ ਇੱਛਾ ਪੂਰੀ ਕਰ ਰਾਮਦਿਆਲ, ਮੈਨੂੰ ਬਘੇਲ ਸਿੰਘ ਨਾਲ ਮਿਲਾ ਕਿਸੇ ਵੀ ਤਰ੍ਹਾਂ, ਜਿਵੇਂ ਵੀ ਉਹ ਕਹੇ। ਬਾਦਸ਼ਾਹ ਦਾ ਸਬਰ ਕਾਜ਼ੀ ਨੂਰ ਮੁਹੰਮਦ ਦੀਆਂ ਲਿਖਤਾਂ ਸੁਣ ਕੇ ਹੋਰ ਕਾਹਲਾ ਪੈ ਰਿਹਾ ਸੀ। ਵਜ਼ੀਰ ਰਾਮਦਿਆਲ ਨੇ ਕਈ ਤਰ੍ਹਾਂ ਦੇ ਤੋਹਫ਼ੇ ਲੈ ਕੇ ਸਰਦਾਰ ਬਘੇਲ ਸਿੰਘ ਵੱਲ ਚਾਲਾ ਪਾ ਦਿੱਤਾ। ਰਸਮੀ ਆਓ-ਭਗਤ ਮਗਰੋਂ ਵਜ਼ੀਰ ਨੇ ਆਉਣ ਦਾ ਅਸਲੀ ਕਾਰਨ ਦੱਸਿਆ। ਅਸਲ ਵਿੱਚ ਮੈਂ ਇੱਕ ਖ਼ਾਸ ਮੰਤਵ ਨਾਲ ਖ਼ਾਲਸੇ ਅੱਗੇ ਹਾਜ਼ਰ ਹੋਇਆ ਹਾਂ ਤੇ ਆਸ ਹੈ ਕਿ ਸਰਦਾਰ ਬਘੇਲ ਸਿੰਘ ਮੇਰੀ ਤੇ ਮੇਰੀ ਬਾਦਸ਼ਾਹ ਸਲਾਮਤ ਦੀ ਇੱਛਾ ਪੂਰੀ ਕਰਨਗੇ। ਵਜ਼ੀਰ ਗੱਲ ਕਰਨ ਲੱਗਿਆਂ ਥੋੜ੍ਹਾ ਝਿਜਕ ਵੀ ਰਿਹਾ ਸੀ। ਇਹ ਆਮ ਗੱਲ ਸੀ। ਉੱਚੇ ਕਿਰਦਾਰਾਂ ਵਾਲੇ ਬੰਦਿਆਂ ਨਾਲ ਗੱਲ ਕਰਨ ਲੱਗਿਆਂ ਰਾਜੇ-ਰਜਵਾੜੇ ਭੈਅ ਹੀ ਖਾਂਦੇ ਹਨ। ਹਕੂਮਤਾਂ ਵੀ ਦਾਅਵੇ ਉਹਨਾਂ ਨੂੰ ਮਾਰਦੀਆਂ ਨੇ ਜਿਹੜੇ ਕਿਰਦਾਰਾਂ ਦੇ ਹੌਲੇ ਹੋਣ। ਸੋਨੇ ਦੇ ਆਚਰਣ ਵਾਲੇ ਕਦੇ ਕਿਸੇ ਦਾ ਦਬਕਾ ਨਹੀਂ ਮੰਨਦੇ ਤੇ ਖ਼ਾਲਸਾ ਤਾਂ ਸਗੋਂ ਸਰਬ ਲੋਹ ਦੇ ਆਚਰਣ ਵਾਲਾ ਸੀ। ਸੋਨਾ ਵੀ ਸ਼ਾਇਦ ਅੱਗ ਅੱਗੇ ਨਰਮ ਪੈ ਜਾਵੇ, ਪਰ ਲੋਹਾ ਤਾਂ ਲਾਲ ਸੁਰਖ਼ ਹੋ ਕੇ ਅੱਗ ਨਾਲੋਂ ਵੀ ਵੱਧ ਚਮਕੀਲਾ ਹੋ ਜਾਂਦਾ ਹੈ। ਤੁਸੀਂ ਬੇਝਿਜਕ ਕਹੋ ਜੋ ਕਹਿਣਾ ਚਾਹੁੰਦੇ ਹੋ ਵਜ਼ੀਰ ਸਾਹਿਬ, ਸਰਦਾਰ ਨੇ ਰਾਮਦਿਆਲ ਨੂੰ ਹੌਸਲਾ ਦਿੰਦਿਆਂ ਕਿਹਾ।
ਗੱਲ ਇਹ ਹੈ ਸਰਦਾਰ ਬਘੇਲ ਸਿੰਘ ਜੀ ਕਿ ਬਾਦਸ਼ਾਹ ਸਲਾਮਤ ਆਪ ਜੀ ਨਾਲ ਮੁਲਾਕਾਤ ਦੀ ਇੱਛਾ ਰੱਖਦੇ ਹਨ। ਉਹਨਾਂ ਦਾ ਕਹਿਣਾ ਹੈ ਜੇ ਸਰਦਾਰ ਸਾਹਿਬ ਕਿਲ੍ਹੇ ਵਿੱਚ ਮਿਲਣ ਆਉਣ ਤਾਂ ਉਹਨਾਂ ਨੂੰ ਬਹੁਤ ਪ੍ਰਸੰਨਤਾ ਹੋਵੇਗੀ। ਵਜ਼ੀਰ ਨੇ ਅਸਲੀ ਗੱਲ ਸਰਦਾਰ ਦੇ ਮੂਹਰੇ ਰੱਖੀ। ਹਾ ਹਾ ਹਾ, ਕੈਸੀ ਗੱਲ ਹੈ? ਬਾਦਸ਼ਾਹ ਸਾਡੀ ਤਾਸੀਰ ਤੋਂ ਜਾਣੂ ਨਹੀਂ ਵਜ਼ੀਰ ਸਾਹਿਬ। ਉਹਨਾਂ ਨੂੰ ਜਾ ਕੇ ਕਹੋ ਕਿ ਇਹ ਮੁਲਾਕਾਤ ਸੰਭਵ ਨਹੀਂ। ਖਾਲਸਾ ਨਾ ਤਾਂ ਕੋਈ ਆਮ ਰਾਜਾ ਰਜਵਾੜਾ ਜਾਂ ਬਾਦਸ਼ਾਹ ਹੈ ਜੋ ਦੂਜੇ ਬਾਦਸ਼ਾਹ ਦਾ ਨਿਯੋਤਾ ਕਬੂਲੇ ਤੇ ਰਸਮੀ ਜਿਹੀ ਆਓ ਜੀ ਆਓ ਜੀ, ਜੀ ਆਇਆਂ ਨੂੰ ਕਹੇ, ਤੇ ਨਾ ਹੀ ਕੋਈ ਸਾਧੂ ਫ਼ਕੀਰ ਹੈ ਕਿ ਬਾਦਸ਼ਾਹ ਤੋਹਫ਼ਿਆਂ ਦਾ ਲਾਲਚ ਦੇ ਕੇ ਸੱਦ ਲਏ। ਖਾਲਸਾ ਪਾਤਸ਼ਾਹ ਹੈ। ਪਾਤਸ਼ਾਹੀ ਅਤੇ ਬਾਦਸ਼ਾਹੀ ਵਿੱਚ ਬਹੁਤ ਵੱਡਾ ਫ਼ਰਕ ਹੈ ਵਜ਼ੀਰ ਸਾਹਿਬ। ਬਾਦਸ਼ਾਹੀਆਂ ਤਾਂ ਚਾਰ ਦਿਨ ਦੀਆਂ ਪ੍ਰਾਹੁਣੀਆਂ ਹਨ ਤੇ ਕਾਲ ਦੇ ਵੱਸ ਵਿੱਚ ਹਨ, ਪਰ ਖਾਲਸਾ, ਖਾਲਸੇ ਦੀ ਪਾਤਸ਼ਾਹੀ ਸਦੀਵੀ ਹੈ। ਖਾਲਸਾ ਅਕਾਲ ਪੁਰਖ ਦੀ ਆਪਣੀ ਨਿੱਜੀ ਫੌਜ ਹੈ ਤੇ ਅਕਾਲ ਪੁਰਖ ਦੀ ਪਾਤਸ਼ਾਹੀ ਕਦੇ ਬਿਨਸਣ ਵਾਲੀ ਨਹੀਂ। ਸੋ ਖਾਲਸੇ ਦੀਆਂ ਆਪਣੀਆਂ ਬਹੁਤ ਰੀਤਾਂ ਹਨ, ਮਰਿਆਦਾ ਹੈ। ਜੇ ਬਾਦਸ਼ਾਹ ਖਾਲਸੇ ਦੇ ਦਰਸ਼ਨ ਕਰਨੇ ਲੋਚਦਾ ਹੈ ਤਾਂ ਉਸ ਨੂੰ ਖਾਲਸੇ ਦੀਆਂ ਰੀਤਾਂ ਦੀ ਪਾਲਣਾ ਕਰਨੀ ਪਵੇਗੀ। ਮੁਲਾਕਾਤ ਖਾਲਸੇ ਦੀਆਂ ਸ਼ਰਤਾਂ 'ਤੇ ਹੋ ਸਕਦੀ ਹੈ। ਬਾਦਸ਼ਾਹ ਸਾਡੇ ਤੋਂ ਬਾਕੀ ਦੁਨਿਆਵੀ ਬਾਦਸ਼ਾਹਾਂ ਵਾਲਾ ਵਿਹਾਰ ਦੀ ਲੋਚਾ ਨਾ ਰੱਖੇ। ਖਾਲਸੇ ਨਾਲ ਮੁਲਾਕਾਤ ਖਾਲਸੇ ਦੀ ਮਰਿਆਦਾ ਅਨੁਸਾਰ ਹੀ ਹੋ ਸਕਦੀ ਹੈ। ਸਰਦਾਰ ਨੇ ਖਾਲਸੇ ਦਾ ਸੁਭਾਅ ਵਜ਼ੀਰ ਅੱਗੇ ਰੱਖਿਆ। ਸਤ ਬਚਨ ਖਾਲਸਾ ਜੀ, ਕੀ ਆਪ ਜੀ ਆਪਣੀਆਂ ਸ਼ਰਤਾਂ ਦੱਸ ਸਕਦੇ ਹੋ? ਸ਼ਰਤਾਂ ਤਾਂ ਅਸੀਂ ਤੁਹਾਨੂੰ ਲਿਖ ਕੇ ਦੇ ਦਿੰਦੇ ਹਾਂ, ਤੁਸੀਂ ਬਾਦਸ਼ਾਹ ਨਾਲ ਮਸ਼ਵਰਾ ਕਰ ਲਓ। ਬਸ ਇਹ ਖਿਆਲ ਰੱਖਿਓ ਕਿ ਜਿਵੇਂ ਆਮ ਦੁਨਿਆਵੀ ਬਾਦਸ਼ਾਹ ਇੱਕ ਦੂਜੇ ਨੂੰ ਮਿਲਣ ਲੱਗੇ ਝੁਕ ਝੁਕ ਸਲਾਮਾਂ ਕਰਦੇ ਹਨ, ਉਹ ਆਸ ਖਾਲਸੇ ਤੋਂ ਨਾ ਰੱਖੀ ਜਾਵੇ। ਅਕਾਲ ਪੁਰਖ ਅਤੇ ਗੁਰੂ ਤੋਂ ਛੁੱਟ ਕਿਸੇ ਅੱਗੇ ਵੀ ਝੁਕਣਾ ਖਾਲਸੇ ਦਾ ਸੁਭਾਅ ਨਹੀਂ। ਦੂਜੀ ਵੱਡੀ ਗੱਲ ਇਹ ਕਿ ਬਾਦਸ਼ਾਹ ਮੁਸ਼ਕਲ ਮੁਲਾਕਾਤਾਂ ਵੇਲੇ ਆਪਣੇ ਸ਼ਸਤਰ ਅਸਤਰ ਪਾਸੇ ਰੱਖ ਦਿੰਦੇ ਹਨ, ਪਰ ਖਾਲਸਾ ਤਾਂ ਸ਼ਸਤਰ ਨਾਲ ਲੈ ਕੇ ਸੌਂਦਾ ਹੈ। ਸੋ ਅਸੀਂ ਜਿੱਥੇ ਵੀ ਜਾਂਦੇ ਹਾਂ, ਤਿਆਰ ਬਰ ਤਿਆਰ ਜਾਂਦੇ ਹਾਂ। ਬਿਨਾਂ ਸ਼ਸਤਰ ਤੋਂ ਖਾਲਸਾ ਇੱਕ ਪੈਰ ਵੀ ਨਹੀਂ ਪੁੱਟਦਾ। ਗੱਜਦੇ ਵੱਜਦੇ ਆਵਾਂਗੇ, ਜੇ ਇੱਛਾ ਹੈ ਤਾਂ ਦੱਸਿਓ। ਰਾਮ ਦਿਆਲ ਵਜ਼ੀਰ ਖਾਲਸੇ ਦੀਆਂ ਸਭ ਸ਼ਰਤਾਂ ਲੈ ਕੇ ਬਾਦਸ਼ਾਹ ਕੋਲ ਵਾਪਸ ਆਇਆ। ਉਹਨਾਂ ਦਾ ਇਹੀ ਸਭ ਕਹਿਣਾ ਹੈ ਤੇ ਹਜ਼ੂਰ ਤੇ ਨਾਲ ਹੀ ਸਰਦਾਰ ਬਘੇਲ ਸਿੰਘ ਨੇ ਕਿਹਾ ਕਿ ਸਿੰਘਾਂ ਵਿੱਚ ਉੱਚੇ ਨੀਵੇਂ ਰੁਤਬੇ ਵਾਲਾ ਕੋਈ ਸਿਲਸਿਲਾ ਨਹੀਂ। ਸਮੁੱਚਾ ਖਾਲਸਾ ਬਰਾਬਰ ਹੀ ਹੈ, ਇੱਕੋ ਪਿਤਾ ਜੀ ਮਹਾਰਾਜ ਦਾ ਪੁੱਤਰ ਤੇ ਇੱਕੋ ਆਦਿ ਸ਼ਕਤੀ ਦਾ ਸ਼ੇਰ। ਸੋ ਉਹ ਇਕੱਲਾ ਨਹੀਂ ਆਵੇਗਾ, ਨਾਲ ਬਾਕੀ ਸਰਦਾਰ ਵੀ ਆਉਣਗੇ ਤੇ ਘੋੜ ਚੜ੍ਹੇ ਸਿੰਘਾਂ ਦੀ ਵੱਡੀ ਟੁਕੜੀ ਵੀ ਆਵੇਗੀ। ਬਾਦਸ਼ਾਹ ਆਪਣੇ ਕਾਜ਼ੀ ਮੌਲਾਣਿਆਂ ਨੂੰ ਨੱਥ ਪਾ ਕੇ ਰੱਖੇ ਤੇ ਹੋਰ ਬਾਹਲੇ ਤੱਤਿਆਂ ਨੂੰ ਗੂੰਦ ਕਤੀਰਾ ਪਿਆ ਲਵੇ, ਨਹੀਂ ਤਾਂ ਕਿਸੇ ਹੀਮ ਕੀਮ ਦੀ ਜ਼ਿੰਮੇਵਾਰੀ ਖਾਲਸੇ ਸਿਰ ਨਹੀਂ ਹੋਵੇਗੀ। ਸਾਡੀ ਫੌਜ ਜੇ ਦੰਗਾ ਮਚਾਉਣ 'ਤੇ ਆ ਗਈ ਤਾਂ ਸਮੁੱਚਾ ਲਾਲ ਕਿਲ੍ਹਾ ਉਖਾੜ ਕੇ ਗੱਡਿਆਂ 'ਤੇ ਲੱਦ ਕੇ ਲੈ ਜਾਵੇਗੀ। ਇਸ ਦਾ ਨਮੂਨਾ ਦਿੱਲੀ ਪਹਿਲਾਂ ਵੀ ਦੇਖ ਚੁੱਕੀ ਹੈ। ਬਾਦਸ਼ਾਹ ਚੁੱਪਚਾਪ।
ਰਾਮਦਿਆਲ ਦੀਆਂ ਸਾਰੀਆਂ ਗੱਲਾਂ ਸੁਣ ਰਿਹਾ ਸੀ। ਤੇ ਉਹਨਾਂ ਦਾ ਕਹਿਣਾ ਹੈ ਹਜ਼ੂਰ ਕਿ ਖਾਲਸਾ ਕਿਸੇ ਦੁਨਿਆਵੀ ਬਾਦਸ਼ਾਹ ਜਾਂ ਹਕੂਮਤ ਦੇ ਹੁਕਮ ਵਿੱਚ ਨਹੀਂ, ਸੋ ਆਏ ਕਿਸੇ ਸਿੱਖ ਨੂੰ ਕਿਸੇ ਵੀ ਤਰ੍ਹਾਂ ਦਾ ਹੁਕਮ ਨਾ ਕੀਤਾ ਜਾਏ। ਹਾਂ, ਬੇਨਤੀ ਕੀਤੀ ਜਾ ਸਕਦੀ ਹੈ ਜੇ ਬਾਦਸ਼ਾਹ ਨੂੰ ਸਾਡੀਆਂ ਇਹ ਸ਼ਰਤਾਂ ਮਨਜ਼ੂਰ ਹਨ ਤਾਂ ਮੁਲਾਕਾਤ ਹੋ ਸਕਦੀ ਹੈ। ਬਾਦਸ਼ਾਹ ਨੇ ਸਾਰਾ ਸੁਨੇਹਾ ਪੂਰਾ ਕੀਤਾ। ਕੁਝ ਚਿਰ ਬਾਦਸ਼ਾਹ ਬੈਠਾ ਸੋਚਦਾ ਰਿਹਾ। ਥੋੜ੍ਹੇ ਦੇਰ ਮਗਰੋਂ ਉੱਠਿਆ ਤੇ ਦੀਵਾਨੇ ਖਾਸ ਵੱਲ ਤੁਰ ਪਿਆ। ਉੱਥੇ ਮਿਸਤਰੀ ਲੱਗੇ ਹੋਏ ਸਨ ਤੇ ਬਾਦਸ਼ਾਹ ਕੁਝ ਸਮਾਂ ਉਹਨਾਂ ਕੋਲ ਖਲੋਤਾ ਰਿਹਾ। ਫਿਰ ਇੱਕਦਮ ਪਿੱਛੇ ਮੁੜਿਆ ਤੇ ਵਜ਼ੀਰ ਨੂੰ ਕਹਿਣ ਲੱਗਾ, ਜਾਓ ਕਹਿ ਦਿਓ ਸਰਦਾਰ ਬਘੇਲ ਸਿੰਘ ਨੂੰ ਕਿ ਲਾਲ ਕਿਲ੍ਹੇ ਨੂੰ ਖਾਲਸੇ ਦੀਆਂ ਸਭ ਸ਼ਰਤਾਂ ਮਨਜ਼ੂਰ ਨੇ, ਜੇ ਹੋ ਸਕੇ ਤਾਂ ਭਲਕੇ ਹੀ ਆ ਜਾਣ। ਤੇ ਬਾਦਸ਼ਾਹ ਮੁੜ ਦੀਵਾਨੇ ਖਾਸ ਵੱਲ ਤੁਰ ਪਿਆ। ਤੇ ਹਾਂ ਸੱਚ, ਖਾਲਸੇ ਲਈ ਸੁਤਰੀ ਤੇ ਅਸਪੀ ਵੀ ਭੇਜੋ, ਊਠਾਂ ਤੇ ਘੋੜਿਆਂ ਤੇ ਲੱਦੇ ਜਾਣ ਵਾਲੇ ਨਗਾਰੇ। ਅਸੀਂ ਸਰਦਾਰ ਬਘੇਲ ਸਿੰਘ ਨੂੰ ਮਹੀ ਮਰਾਤਬ ਦਾ ਰੁਤਬਾ ਦਿਆਂਗੇ। ਬਾਦਸ਼ਾਹ ਕੁਝ ਚਿਰ ਲਈ ਚੁੱਪ ਹੋਇਆ ਤੇ ਫਿਰ ਹੌਲੀ ਦੇਣੇ ਮੂੰਹ ਵਿੱਚ ਬੋਲਿਆ, ਮਹੀ ਮਰਾਤਬ, ਧਰਤੀ ਦਾ ਬਾਦਸ਼ਾਹ। ਸੱਚਮੁੱਚ ਖਾਲਸਾ ਹੀ ਧਰਤੀ ਦਾ ਅਸਲੀ ਬਾਦਸ਼ਾਹ ਹੈ, ਬਾਕੀ ਸਭ ਕੂੜ। ਜੋ ਹੁਕਮ ਬਾਦਸ਼ਾਹ ਸਲਾਮਤ, ਕਹਿੰਦਿਆਂ ਰਾਮਦਿਆਲ ਮੁੜ ਸਰਦਾਰ ਵੱਲ ਤੁਰ ਪਿਆ। ਤੇ ਹਾਂ, ਸਰਦਾਰ ਨੂੰ ਕਿਹੋ ਕਿ ਜੰਮ ਜੰਮ ਲਿਆਵੇ ਆਪਣੀ ਫੌਜ ਨੂੰ ਆਪਣੇ ਨਾਲ, ਸਾਨੂੰ ਖੁਸ਼ੀ ਹੋਵੇਗੀ। ਪਰ ਇੰਨਾ ਕੁ ਜ਼ਰੂਰ ਕਹਿਣਾ ਕਿ ਬੇਮਤਲਬ ਦੰਗਾ ਨਾ ਕਰਨ। ਗੁਸਤਾਖੀ ਮਾਫ਼ ਹੋਏ ਹਜ਼ੂਰ, ਸਰਦਾਰ ਬਘੇਲ ਸਿੰਘ ਦੀ ਇੱਕ ਹੋਰ ਸ਼ਰਤ ਸੀ ਜੋ ਮੈਂ ਬਾਦਸ਼ਾਹ ਸਲਾਮਤ ਨੂੰ ਦੱਸਣਾ ਭੁੱਲ ਗਿਆ। ਹੁਣ ਆਪ ਨੇ ਬੇਫਾਲਤੂ ਦੰਗੇ ਦੀ ਗੱਲ ਕੀਤੀ ਤਾਂ ਯਾਦ ਆਇਆ। ਵਜ਼ੀਰ ਨੂੰ ਕੁਝ ਹੋਰ ਚੇਤੇ ਆ ਗਿਆ। ਬੇਝਿਜਕ ਕਹੋ। ਹਜ਼ੂਰ, ਸਰਦਾਰ ਦਾ ਇਹ ਵੀ ਕਹਿਣਾ ਸੀ ਕਿ ਜਦ ਖਾਲਸਾ ਸ਼ਹਿਰ ਵਿੱਚ ਆਵੇ, ਉਸ ਦਿਨ ਕੋਈ ਕਸਾਈ ਸਿੰਘਾਂ ਦੀ ਨਜ਼ਰ ਨਾ ਪਵੇ ਤੇ ਨਾ ਹੀ ਉਸ ਦਿਨ ਸ਼ਹਿਰ ਵਿੱਚ ਕੋਈ ਗਊ ਵੱਢੀ ਜਾਵੇ। ਇਹ ਸਰਦਾਰ ਨੇ ਸਖਤ ਤਾੜਨਾ ਕੀਤੀ ਸੀ। ਉਸ ਦਾ ਕਹਿਣਾ ਸੀ ਕਿ ਜੇ ਇੱਕ ਵੀ ਬੁੱਚੜ ਬਾਜ਼ਾਰ ਵਿੱਚ ਦਿਸ ਗਿਆ ਤਾਂ ਥਾਂਈਂ ਮਾਰ ਦਿੱਤਾ ਜਾਏਗਾ। ਇਸ ਗੱਲ ਦਾ ਵੀ ਖਾਸ ਧਿਆਨ ਰੱਖਿਆ ਜਾਵੇਗਾ। ਸ਼ਹਿਰ ਵਿੱਚ ਹੁਣੇ ਮੁਨਾਦੀ ਕਰਵਾਈ ਜਾਵੇ ਕਿ ਭਲਕੇ ਖਾਲਸੇ ਦੇ ਆਉਣ ਕਰਕੇ ਅੱਜ ਤੋਂ ਹੀ ਬੁੱਚੜਖਾਨੇ ਬੰਦ ਕੀਤੇ ਜਾਣ ਤੇ ਕੱਲ੍ਹ ਕੋਈ ਬੁੱਚੜ ਸ਼ਹਿਰ ਵਿੱਚ ਦਿਖਾਈ ਨਾ ਦੇਵੇ। ਬਾਦਸ਼ਾਹ ਤੋਂ ਹਰ ਮਨਜ਼ੂਰੀ ਲੈ ਕੇ ਵਜ਼ੀਰ ਮੁੜ ਸਰਦਾਰ ਬਘੇਲ ਸਿੰਘ ਕੋਲ ਪਹੁੰਚ ਗਿਆ। ਇੱਧਰ ਸ਼ਹਿਰ ਵਿੱਚ ਹੋਕੇ ਆਉਣੇ ਸ਼ੁਰੂ ਹੋ ਗਏ। ਸੁਣੋ, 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 ਸ਼ਾਹੀ ਫਰਮਾਨ ਸੁਣੋ, ਬਾਦਸ਼ਾਹ ਦਾ ਹੁਕਮ ਸੁਣੋ। ਕੱਲ੍ਹ ਸਵੇਰੇ ਖਾਲਸਾ ਜੀ ਦਿੱਲੀ ਕਿਲ੍ਹੇ ਵਿੱਚ ਹਜ਼ੂਰ ਬਾਦਸ਼ਾਹ ਸਲਾਮਤ ਨਾਲ ਮੁਲਾਕਾਤ ਕਰਨ ਲਈ ਆ ਰਹੇ ਨੇ। ਸਭ ਕਸਾਈਆਂ ਤੇ ਬੁੱਚੜਾਂ ਲਈ ਹੁਕਮ ਹੈ ਕਿ ਅੱਜ ਹੀ ਆਪਣੇ ਬੁੱਚੜਖਾਨੇ ਬੰਦ ਕਰ ਦਿੱਤੇ ਜਾਣ ਤੇ ਕੱਲ੍ਹ ਵੀ ਬੰਦ ਰਹਿਣ। ਹੁਣ ਬੁੱਚੜਖਾਨੇ ਅਗਲੇ ਸਰਕਾਰੀ ਹੁਕਮ ਤੀਕ ਬੰਦ ਹੀ ਰਹਿਣਗੇ। ਕੱਲ੍ਹ ਦੇ ਦਿਨ ਕੋਈ ਵੀ ਬੁੱਚੜ ਸ਼ਹਿਰ ਦੇ ਬਾਜ਼ਾਰਾਂ ਵਿੱਚ ਨਜ਼ਰ ਨਾ ਆਵੇ। ਸੁਣੋ, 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 ਸ਼ਾਹੀ ਫਰਮਾਨ ਸੁਣੋ, ਬਾਦਸ਼ਾਹ ਦਾ ਹੁਕਮ ਸੁਣੋ। ਸਰਦਾਰ ਬਘੇਲ ਸਿੰਘ ਅਤੇ ਸਮੁੱਚੇ ਖਾਲਸੇ ਨੂੰ ਬਾਦਸ਼ਾਹ ਸਲਾਮ।
ਸਰਦਾਰ ਨੇ ਮੂਹਰੇ ਹੁੰਦਿਆਂ ਰਾਮਦਿਆਲ ਬੋਲਿਆ, "ਖਾਲਸਾ ਜੀ, ਬਾਦਸ਼ਾਹ ਸਲਾਮਤ ਨੂੰ ਖਾਲਸੇ ਦੀ ਹਰ ਸ਼ਰਤ ਮਨਜ਼ੂਰ ਹੈ। ਬਾਦਸ਼ਾਹ ਸਲਾਮਤ ਦਾ ਕਹਿਣਾ ਹੈ ਕਿ ਖਾਲਸਾ ਜਿੰਨੀ ਵੀ ਸ਼ਾਨੋ ਸ਼ੌਕਤ ਨਾਲ ਚੜ੍ਹਨਾ ਚਾਹੁੰਦਾ ਹੈ, ਚੜ੍ਹੇ। ਹਾਥੀ, ਘੋੜੇ, ਊਠ, ਨਿਸ਼ਾਨ, ਨਗਾਰੇ, ਪਾਲਕੀਆਂ, ਜੋ ਵੀ ਸਿੰਘ ਲਿਆਉਣਾ ਚਾਹੁੰਦੇ ਹਨ ਲੈ ਆਉਣ। ਕੋਈ ਰੋਕ ਟੋਕ ਨਹੀਂ। ਇਹ ਮੁਲਾਕਾਤ ਖਾਲਸੇ ਦੀ ਮਰਿਆਦਾ ਦਾ ਨਿਮਰਤਾ ਨਾਲ ਪਾਲਣ ਕਰਦਿਆਂ ਹੀ ਹੋਵੇਗੀ। ਸ਼ੁਕਰੀਆ, ਧੰਨਵਾਦ। ਇਹ ਭਾਗ ਥੋੜ੍ਹਾ ਜਿਹਾ ਲੰਮਾ ਹੈ, ਇਸ ਲਈ ਇਸ ਦਾ ਬਾਕੀ ਦਾ ਹਿੱਸਾ ਕੱਲ੍ਹ ਪੇਸ਼ ਕੀਤਾ ਜਾਏਗਾ। ਜੁੜੇ ਰਹੋ ਇਸ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।